ਜੈ ਸ਼੍ਰੀ ਰਾਮ। ਪ੍ਰਧਾਨ ਤਰਸੇਮ ਰਾਜ ਮਹਾਜਨ, ਕਲਾਨੌਰ। ਮੈਂ ਖੜਗੇ ਜੀ ਦਾ, ਸੋਨੀਆ ਜੀ ਦਾ ਤੇ ਰਾਹੁਲ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ। ਇਹਨਾਂ ਨੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਐਮਪੀ ਦੀ ਸੀਟ ਦੇ ਕੇ ਡਿਸਟ੍ਰਿਕਟ ਗੁਰਦਾਸਪੁਰ 'ਚ ਭੇਜਿਆ, ਕਿਉਂਕਿ ਉਹ ਉਹਨਾਂ ਦਾ ਇਲਾਕਾ ਹੈ। ਉਹਨਾਂ ਨੇ ਬਹੁਤ ਤਨਦੇਹੀ ਨਾਲ, ਇਮਾਨਦਾਰੀ ਨਾਲ ਕੰਮ ਕੀਤਾ, ਨਾਲ ਆਪਣੇ ਸਰੀਰ ਤੇ ਕਦੇ ਚਿੱਟੇ ਕੱਪੜੇ ਨੂੰ ਦਾਗ ਨਹੀਂ ਲੱਗਣ ਦਿੱਤਾ। ਤੇ ਸਾਡੀ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ ਨੇ ਜ਼ੋਰ ਲਾ ਕੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ। ਤੇ ਨਾਲ ਮੈਂ ਦੇਸ਼ ਵਿਦੇਸ਼ ਬੈਠੇ ਆਪਣੇ ਭਰਾਵਾਂ ਨੂੰ, ਆਪਣੇ ਬਜ਼ੁਰਗਾਂ ਨੂੰ, ਸ਼ਹਿਰ ਵਾਸੀਆਂ ਨੂੰ, ਗੁਰਦਾਸਪੁਰ, ਦੀਨਾਨਗਰ, ਬਟਾਲਾ, ਪਠਾਨਕੋਟ, ਸੁਜਾਨਪੁਰ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਬੜੀ ਮਦਦ ਕੀਤੀ ਆ, ਚੋਣ ਦੀ ਮੁਹਿੰਮ ਤਿਆਰ ਕੀਤੀ ਆ ਤੇ ਬਹੁਤ ਵੱਡੀ ਲੀਡ ਨਾਲ ਜਿਤਾ ਕੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਆਪਣਾ ਉਹਨਾਂ ਸੋਨੀਆ ਗਾਂਧੀ ਦੀ ਝੋਲੀ 'ਚ ਭੇਜਿਆ। ਉਹਨਾਂ ਦੇ ਨਾਲ ਭੈਣ ਜੀ ਜਤਿੰਦਰ ਕੌਰ, ਮੇਰਾ ਪੁੱਤਰ ਉਦੈਵੀਰ ਸਿੰਘ ਰੰਧਾਵਾ, ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਆ। ਉਹ ਮਿਹਨਤ ਨੂੰ ਮਹਾਰਾਜ ਨੇ ਫਲ ਲਾਇਆ। ਬਹੁਤ ਬਹੁਤ ਧੰਨਵਾਦ ਮੇਰੇ ਭਰਾਓ, ਵਧਾਈ ਦੇ ਤੁਸੀਂ ਪਾਤਰ ਹੋ। ਮੈਂ ਸਰਦਾਰ ਸੁਖਜਿੰਦਰ ਸਿੰਘ ਨੂੰ, ਸੋਨੀਆ ਗਾਂਧੀ ਜੀ ਨੂੰ, ਰਾਹੁਲ ਗਾਂਧੀ ਜੀ ਨੂੰ, ਆਪਣਾ ਪ੍ਰਿਯੰਕਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਨਾਲ ਇਹ ਵੀ ਕਹਿਣਾ ਵੀ ਇਹਨਾਂ ਨੂੰ ਕੋਈ ਵੱਡਾ ਮੰਤਰੀ ਬਣਾਓ, ਜੋ ਕਿ ਆਪਣੇ ਇਲਾਕੇ ਦੀ ਸੇਵਾ ਕਰ ਸਕਣ, ਕੋਈ ਇੰਡਸਟਰੀਆਂ ਲਿਆਉਣ, ਲੋਕਾਂ ਦੇ ਵਿੱਚ ਵਿਚਰਨ। ਤੇ ਇਹਨਾਂ ਦਾ ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਮੇਰੇ ਕੋਲ ਕੋਈ ਗਲਤੀ ਹੋਈ ਤੇ ਮਾਫ ਕਰਨਾ। ਬਹੁਤ ਬਹੁਤ ਧੰਨਵਾਦ।
ਜੈ ਸ਼੍ਰੀ ਰਾਮ। ਮੇਰਾ ਨਾਂ ਦੀਪਕ ਮਹਾਜਨ, ਜੋ ਕਿ ਮੈਂ ਮਹਾਜਨ ਬਰਾਦਰੀ ਤੋਂ ਬਿਲੋਂਗ ਕਰਦਾ। ਮੈਂ ਤੇ ਪਹਿਲੋਂ ਸਾਰੇ ਵਰਕਰ, ਮੈਂ ਸਾਰੇ ਲੀਡਰ ਸਾਹਿਬਾਨ ਜੋ ਕਿ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਵਧਾਈ ਦਿੰਦਾ, ਔਰ ਜਿੰਨੇ ਸਾਡੇ ਵਰਕਰ ਨੇ ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ, ਬਟਾਲੇ ਦੇ, ਪਠਾਨਕੋਟ ਦੇ, ਗੁਰਦਾਸਪੁਰ ਦੇ, ਭੋਏ ਦੇ, ਸੁਜਾਨਪੁਰ ਦੇ ਜਿੰਨੇ ਵਰਕਰ ਸਾਹਿਬਾਨ ਨੇ, ਦੇਸ਼ ਵਿਦੇਸ਼ 'ਚ ਰਹਿਣ ਵਾਲਿਆਂ ਨੂੰ ਮੈਂ ਹੱਥ ਜੋੜ ਕੇ ਵਧਾਈ ਦਿੰਦਾ ਕਿ ਇਹਨਾਂ ਨੇ ਸਾਡਾ ਸਹਿਯੋਗ ਦਿੱਤਾ ਔਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ, ਜੋ ਕਿ ਸਾਡੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਤਾਜ ਉੱਤੇ ਬਿਠਾਲਣ ਲਈ ਸਾਡੀ ਸੋਨੀਆ ਜੀ, ਮੈਡਮ ਸੋਨੀਆ ਜੀ, ਰਾਹੁਲ ਜੀ, ਖੜਗੇ ਜੀ, ਪ੍ਰਿਯੰਕਾ ਜੀ ਨੇ ਜੋ ਸਾਨੂੰ ਨਵਾਜ਼ਿਆ, ਸਾਨੂੰ ਪ੍ਰਮਾਤਮਾ ਨੇ ਐਡਾ ਵੱਡਾ ਤੋਹਫਾ ਦਿੱਤਾ ਕਿ ਅਸੀਂ ਬਹੁਤ ਵੱਡੀ ਜਿੱਤ ਨਾਲ ਪ੍ਰਾਪਤ ਹੋਏ ਅਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਜੋ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੇ ਪਾਰਲੀਮੈਂਟ 'ਚ ਜਾਣ ਔਰ ਇੱਥੋਂ ਦਾ ਇਲਾਕੇ ਦਾ ਸੁਧਾਰ ਹੋਏ ਔਰ ਜਿਹੜੇ ਇਲਾਕੇ ਦੇ ਵਿੱਚ ਗਰੀਬ ਲੋਕ ਜੋ ਵੀ ਇੰਡਸਟਰੀਆਂ ਜਾਂ ਕੋਈ ਵੀ ਮਹੱਤਵਪੂਰਨ ਵਾਲੇ, ਉਹਨਾਂ ਦਾ ਇੱਥੇ ਪੂਰੀ ਮਨ ਤਨ ਨਾਲ ਲੋਕਾਂ ਨੂੰ ਕਾਰਜ ਮਿਲੇ। ਔਰ
ਦੀਪਕ ਜੀ, ਬੇਰੁਜ਼ਗਾਰੀ ਦੀ ਬੜੀ ਵੱਡੀ ਸਮੱਸਿਆ ਸਾਡੇ ਇਲਾਕੇ ਦੀ, ਉਮੀਦ ਕਰੀਏ ਕਿ ਰੰਧਾਵਾ ਸਾਹਿਬ ਦੇ ਬਣਨ ਤੋਂ ਬਾਅਦ ਇਹ ਹੱਲ ਹੋਏਗਾ?
ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ ਕਿ ਉੱਪਰ ਸਰਕਾਰ ਰੰਧਾਵਾ ਸਾਹਿਬ ਦੀ ਬਣਨੀ ਹੈ, ਸੋਨੀਆ ਜੀ ਬਣਨੀ ਹੈ। ਜਿਸ ਦਿਨ ਸਰਕਾਰ ਬਣੇਗੀ, ਇਹਨਾਂ ਨੂੰ ਬਹੁਤ ਵੱਡਾ ਪਦ ਮਿਲੇਗਾ ਔਰ ਇੱਥੇ ਸਾਡੇ ਪਠਾਨਕੋਟ 'ਚ ਵੀ, ਗੁਰਦਾਸਪੁਰ 'ਚ ਵੀ, ਡੇਰਾ ਬਾਬਾ ਨਾਨਕ 'ਚ ਤੇ ਬਟਾਲੇ 'ਚ ਇੰਡਸਟਰੀਆਂ ਆਉਣਗੀਆਂ। ਇੰਡਸਟਰੀਆਂ ਦੇ ਨਾਲ ਜੋ ਵੀ ਸਾਡੀ ਬੇਰੁਜ਼ਗਾਰੀ ਹੈ, ਕੋਈ 10, 20, 50 ਹਜ਼ਾਰ ਬੰਦੇ ਦੀ ਇੱਥੇ ਸੈਟਿੰਗ ਹੋਏਗੀ। ਬੱਚੇ, ਬਜ਼ੁਰਗ, ਜਿੰਨੇ ਵੀ ਆਪਣੇ ਸਿਆਣੇ ਨੇ, ਉਮਰ ਦੇ ਮੁਤਾਬਕ ਹਰ ਬੰਦੇ ਨੂੰ ਇੱਥੇ ਨੌਕਰੀ ਮਿਲੀ ਜਾਏਗੀ।
ਅੱਛਾ, ਐਡੀ ਵੱਡੀ ਜਿਹੜੀ ਲੀਡ ਮਿਲੀ ਹੈ ਜੀ, ਕਿਤੇ ਨਾ ਕਿਤੇ ਵਰਕਰਾਂ ਦੀ ਮਿਹਨਤ ਵਾ ਭਾਜੀ?
ਮੈਂ ਜੀ ਕਹਿੰਦਾ ਸਭ ਤੋਂ ਵੱਧ ਹੈ ਹੀ ਵਰਕਰਾਂ ਦੀ ਮਿਹਨਤ ਆ ਜੀ, ਜਿਨ੍ਹਾਂ ਨੇ ਮਨ ਧਨ ਦੇ ਨਾਲ ਜ਼ੋਰ ਲਾਇਆ ਔਰ ਸਤਿਕਾਰ ਕੀਤਾ ਸਾਡਾ। ਅਸੀਂ ਤੇ ਪਹਿਲਾਂ ਉਹਨਾਂ ਦਾ ਦਿਲ ਆਇਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਕਿ ਉਹਨਾਂ ਨੇ ਬਹੁਤ ਬਹੁਤ ਲੀਡ ਨਾਲ ਸਾਨੂੰ ਜਿਤਾਇਆ ਤੇ ਸਰਦਾਰ ਰੰਧਾਵਾ ਸਾਹਿਬ ਦੀ ਝੋਲੀ ਭਰੀ ਔਰ ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਹੀ ਉਹਨਾਂ ਦੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਲਹਿਰ ਹੋਏ। ਮੈਂ ਸਾਰੀ ਕਾਂਗਰਸ ਪਾਰਟੀ ਨੂੰ ਇੱਕ ਵਾਰੀ ਫਿਰ ਵਧਾਈ ਦਿੰਦਾ ਕਿ ਜੈ ਸ਼੍ਰੀ ਰਾਮ ਦਾ ਨਾਅਰਾ ਬੋਲ ਕੇ ਕਹਿਣਾ, ਜੈ ਸ਼੍ਰੀ ਰਾਮ।